First of all, happy Republic Day to all. I am Manisha Mahajan. I get the opportunity to say few lines on this Republic Day. I would like thank yous to all. I get 79 rank under UPSC, and it is my dream, and I am very much, very much thankful to all to give me the opportunity to speak some lines on here. Thank you all. Thank you.
ਅੱਜ ਅਸੀਂ ਧਾਰੀਵਾਲ ਨਗਰ ਕੌਂਸਲ ਦੇ ਦਫ਼ਤਰ ਵਿਖੇ ਅੱਜ ਗਣਤੰਤਰ ਦਿਵਸ ਦੇ ਪ੍ਰੋਗਰਾਮ 'ਚ ਆਏ ਸੀਗੇ ਔਰ ਅੱਜ ਮੇਰੇ ਨਾਲ ਮਨੀਸ਼ਾ ਮਹਾਜਨ ਜੀ ਨੇ, ਜਿਨ੍ਹਾਂ ਨੇ UPSC ਦੇ ਵਿੱਚ 79 ਰੈਂਕ ਜਿਹੜਾ ਉਹ ਹਾਸਲ ਕੀਤਾ ਔਰ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਰਹੇ ਨੇ। ਸੋ ਅੱਜ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਵਾ, ਵਧਾਈ ਦਿੱਤੀ ਆ। ਇਹਨਾਂ ਨੇ ਧਾਰੀਵਾਲ ਨਗਰ ਦਾ ਨਾਮ ਜਿਹੜਾ ਵਾ ਸਾਰੇ ਹਿੰਦੁਸਤਾਨ ਦੇ ਵਿੱਚ ਬਣਾਇਆ ਵਾ ਔਰ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਇਲਾਕੇ ਦੇ ਜਿਹੜੇ ਨੇ, ਇਹਨਾਂ ਨੇ ਇੰਨੀ ਮਿਹਨਤ ਕੀਤੀ ਆ ਔਰ ਤੀਜੀ ਅਟੈਂਪਟ ਦੇ ਵਿੱਚ ਜਿਹੜੀ ਆ ਇਹਨਾਂ ਨੇ ਆਪਣਾ ਜਿਹੜਾ ਮੁਕਾਮ ਸੀ ਉਹ ਹਾਸਲ ਕੀਤਾ ਔਰ ਹੁਣ ਇਹ UPSC ਦੇ ਵਿੱਚ ਕਲੀਅਰ ਕਰਕੇ ਦੇਸ਼ ਦੇ ਵਿੱਚ ਜਿਹੜਾ ਉਹ ਸੇਵਾਵਾਂ ਦੇਣਗੇ। ਮੇਰੇ ਵੱਲੋਂ ਇਹਨਾਂ ਨੂੰ ਸ਼ੁਭ ਕਾਮਨਾਵਾਂ, ਇਹਨਾਂ ਦੇ ਪਰਿਵਾਰ ਨੂੰ ਔਰ ਸਾਰੇ ਨਗਰ ਨਿਵਾਸੀਆਂ ਨੂੰ, ਔਰ ਆਸ ਕਰਦਾ ਕਿ ਪ੍ਰਮਾਤਮਾ ਨੇ ਜਿਸ ਤਰ੍ਹਾਂ ਇਹਨਾਂ ਤੇ ਕਿਰਪਾ ਕੀਤੀ ਆ, ਇਹ ਵਧੀਆ ਢੰਗ ਨਾਲ ਜਿਹੜਾ ਵਾ ਦੇਸ਼ ਦੀ ਸੇਵਾ ਕਰਨਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।